ਕਿਹਨਾਂ ਬੇਈ ਚੋਂ ਨਹੀਂ ਸੀ ਪੀਤਾ, ਬੇਈ ਚੋਂ, ਤੇ 4 ਦਿਨ ਬੈੱਡ ਤੇ ਪਏ ਰਹੇ ਹਸਪਤਾਲ 'ਚ। ਹੁਣ ਇਹ ਜੋ ਇੱਕ ਬੂੰਦ ਪਿਆ ਕੇ ਆਉਣੀ ਹੈ ਵੀ ਆ ਜਾ ਮੈਂ ਪੀ ਲਾ, ਆਹ ਤੂੰ ਲੋਕਾਂ ਨੂੰ ਜ਼ਹਿਰ ਦੇ ਕੇ ਮਾਰ ਰਿਹਾ। ਕਿਹੜੇ ਡਰਾਮੇ ਤੂੰ ਕਰਦਾ ਰਿਹਾ ਕਿ ਲੋਕਾਂ ਨੂੰ ਜ਼ਹਿਰ ਦੇ ਕੇ ਬੁੱਢਾ ਦਰਿਆ ਮਾਰ ਰਿਹਾ, ਲੋਕ ਫੈਕਟਰੀਆਂ 'ਚ ਥੱਲੇ ਪਾਣੀ ਪਾ ਰਿਹਾ ਯਾਰ, ਕਿੱਥੇ ਅੱਜ ਉਹ? ਜਿੰਨਾ ਪਿੰਡਾਂ 'ਚ ਵੀਰ ਮੇਰਾ ਮੈਂ ਗਿਆ ਨਾ, ਤੁਹਾਡੀ ਰੂਹ ਕੰਬ ਜੂਗੀ ਯਾਰ, ਕਦੇ ਜਾ ਕੇ ਕਦੇ ਗੇੜਾ ਮਾਰਿਆ ਯਾਰ। ਯਾਰ ਲੋਕਾਂ ਦਾ ਐਡਾ ਮਾੜਾ ਹਾਲ ਹੈ, ਕਿਡਨੀਆਂ ਉੱਡ ਰਹੀਆਂ ਨੇ। ਉਹ ਕਹਿੰਦਾ ਸਾਡੇ ਘੱਟੋ ਘੱਟ 90% ਪਿੰਡ 'ਚ ਖੁਰਕ ਪਈ ਵੀ ਆ ਲੋਕਾਂ ਨੂੰ, ਇਹੋ ਜਿਹੀਆਂ ਬਿਮਾਰੀਆਂ ਲੋਕਾਂ ਨੂੰ ਹੋ ਰਹੀਆਂ ਨੇ, ਚਮੜੀ ਦੇ ਰੋਗ ਜਿਹਨੂੰ ਆਪਾਂ ਹੱਡੀਆਂ ਦੇ ਜਾਂ ਪਤਾ ਨਹੀਂ ਕਿਹੜੇ ਕਿਹੜੇ ਰੋਗ ਡਾਕਟਰਾਂ ਦੀ ਸਮਝ ਨਹੀਂ ਆ ਰਹੇ। ਤੇ ਯਾਰ ਇਹ ਚੁੱਪ ਕਰਕੇ ਤੇ ਘੂਕ ਸੁੱਤਾ ਪਿਆ, ਇਹਨੂੰ ਕੋਈ ਪਰਵਾਹ ਨਹੀਂ, ਕੋਈ ਗੱਲ ਨਹੀਂ ਬਾਈ, ਪੰਜਾਬ ਦੇ ਪੁੱਤ ਹੁਣ ਜਾਗ ਖੜੇ ਆ। ਉਹ ਮਾਰਚ ਸੀਗਾ
ਉਹ ਤਾਂ ਕਹਿੰਦੇ ਅਸੀਂ ਸਿਹਤਾਂ ਲਈ ਬਹੁਤ ਹੀ ਜ਼ਿਆਦਾ ਚਿੰਤਤ ਹਾਂ, ਸਿਹਤਮੰਦ ਪੰਜਾਬ ਬਣਾਉਣਾ, ਰੰਗਲਾ ਪੰਜਾਬ ਬਣਾਉਣਾ, ਸਿਉਣੇ ਦੀ ਚਿੜੀ ਸਾਡਾ ਪੰਜਾਬ ਹੁੰਦਾ ਸੀ, 75 ਸਾਲਾਂ 'ਚ ਲੁੱਟ ਕੇ ਖਾ ਲਿਆ, ਸਿਉਣੇ ਦੀ ਚਿੜੀ ਦੁਬਾਰੇ ਲੈ ਕੇ ਆਉਣੀ ਆ।
ਚਿੜੀ ਚੁੜੀ ਦਾ ਭਰਾਵਾ ਕਿਹੜੇ ਵੇਲੇ ਦੀ ਖਾ ਗਏ, ਖੰਭ ਖੁੰਭ ਵੀ ਖਾ ਗਏ ਉਹਦੇ, ਉਹ ਥੱਲੇ ਨੌਂਦਰਾਂ ਨੂੰਦਰਾਂ ਜੀਆਂ ਸਾਰਾ ਚੁੰਝ ਚੰਜ ਵੀ ਖਾ ਗਏ। ਕਿਹੜੀ ਚਿੜੀ ਦੀ ਗੱਲ ਕਰੀ ਜਾਂਦੇ ਆਪਾਂ ਪੰਜਾਬ ਦੀ? ਇਹਦਾ ਰੰਗਲਾ ਪੰਜਾਬ ਕਹਿੰਦੇ ਆ, ਰੰਗ ਵਾਲਾ ਬਣਾਤਾ ਆਹ ਪੰਜਾਬ ਕਾਲਾ। ਮੇਰੇ ਹੱਥ 'ਚ ਪਾਣੀ ਹੈ, ਇਹ ਜਿਹੜਾ ਇਹ ਪਾਣੀ ਜ਼ਹਿਰ ਹੈ ਜਿਹੜੀ ਬੁੱਢੇ ਦਰਿਆ ਦੀ ਲੋਕ ਪੀ ਰਹੇ ਆ। ਯਾਰਾਂ ਡੈਂਗ ਫੈਕਟਰੀਆਂ 'ਚ ਜ਼ਹਿਰ ਪਾ ਰਹੇ ਆ, ਉਹ ਪਾਣੀ ਹੈ ਭਰਾਵਾ। ਤੇ ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਵੀ ਅਸੀਂ ਫੈਕਟਰੀ ਦਾ ਵਿਰੋਧ ਕਰਦੇ ਹਾਂ, ਅਸੀਂ ਵਿਕਾਸ ਦਾ ਵਿਰੋਧ ਕਰਦੇ ਹਾਂ, ਇਹਦੇ ਵਿੱਚੋਂ ਇੱਕ ਬੂੰਦ ਪਾਣੀ ਪੀ ਲਓ, ਅਸੀਂ ਇੱਥੇ ਵਿਰੋਧ ਖਤਮ ਕਰਦੇ ਹਾਂ। ਤੇ ਸਾਰੇ ਆਪਣੇ ਟੱਬਰ ਨੂੰ ਪਿਆਓ ਤੇ ਤੁਹਾਡੇ ਜਵਾਕ ਚੱਲੇ ਪੀਣ। ਲੋਕਾਂ ਦੇ ਜਵਾਕ, ਲੋਕਾਂ ਦੇ ਧੀਆਂ ਪੁੱਤ ਮਰਨ ਨੂੰ ਰੱਖਿਆ ਤੁਸੀਂ ਯਾਰ।
ਤੁਹਾਡੇ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਾ ਦਿੰਦੇ ਆ, ਉਹ ਕਹਿੰਦੇ ਲੱਖੇ ਨੇ ਇਕੱਲੇ ਨੇ ਠੇਕਾ ਲਿਆ ਪੰਜਾਬ ਦਾ, ਕਹਿੰਦੇ ਇਹੀ ਹਰ ਥਾਂ ਉੱਠ ਕੇ ਤੁਰ ਪੈਂਦਾ, ਹਰ ਮੁੱਦਾ ਇਹਨੂੰ ਹੀ ਦੀਂਦਾ, ਹੋਰ ਤਾਂ ਕਿਸੇ ਨੂੰ ਦੀਂਦਾ ਹੀ ਨਹੀਂਗਾ।
ਆਓ ਫਿਰ ਖੜੋ, ਸੌਖਾ। ਮੈਂ ਤਾਂ ਦਿਨ ਰਾਤ ਛੱਡਿਆ, ਘਰ ਛੱਡਿਆ, ਤੁਰਿਆ ਫਿਰਦਾ। ਰਾਤ ਨੂੰ ਜਾਂਦਾ 12 ਵਜੇ ਵੜਦਾ, ਜਾਉਂ ਨਿਕਲਦਾ, ਕਈ ਵਾਰ ਰਾਤ ਵੀ ਬਾਹਰ ਕੱਟ ਲੈਂਦਾ। ਤੁਰੋ ਤਾਂ ਸਹੀ। ਮੈਂ ਲਿਆ ਠੇਕਾ, ਹਾਂ ਮੈਂ ਮੰਨਦਾ ਮੈਂ ਠੇਕਾ ਲਿਆ, ਮੈਂ ਪੰਜਾਬ ਦਾ ਪੁੱਤ, ਅੰਦਰ ਦਰਦ ਆ ਤਾਂ ਠੇਕਾ ਲਿਆ।
ਫਿਰ ਤਾਂ ਕਹਿੰਦੇ ਤੁਸੀਂ ਸਿਆਸਤ ਕਰਦੇ ਹੋ ਵੋਟਾਂ ਪਿੱਛੇ, ਜਿੱਦੇ MLA MP ਬਣ ਗਏ ਉੱਦੇ ਹੀ ਘਰੇ ਬਹਿ ਜਾਓਗੇ।
ਤੇ ਜੇ ਮੈਂ MLA MP ਬਣਨਾ, ਮੈਂ ਟਿਕਟ ਹੀ ਲੈ ਲੈਂਦਾ। ਦੋਨੇ ਹੱਥੀਂ ਤਿਆਰ ਸੀ ਕਾਂਗਰਸੀ ਤੇ ਤੇਰੇ ਝਾੜੂ ਵਾਲੇ। ਗੰਦੀ ਸਿਆਸਤ ਕਰਨੀ ਮਾੜੀ ਗੱਲ ਆ, ਜਿਹੜੀ ਅੱਜ ਪੰਜਾਬ ਦਾ ਮੁੱਖ ਮੰਤਰੀ ਦੇ ਸਾਰੇ ਜਿਹੜੇ MLA MP ਕਰ ਰਹੇ, ਉਹ ਸਿਆਸਤ ਮਾੜੀ ਹੈ।
ਓਪੋਜੀਸ਼ਨ ਦੇ ਪ੍ਰਧਾਨ ਰਾਜਾ ਵੜਿੰਗ ਇੱਥੋਂ ਲੋਕ ਸਭਾ ਮੈਂਬਰ ਚੁਣੇ ਗਏ ਨੇ, ਉਹਨਾਂ ਨੇ ਵੀ ਨਹੀਂ ਇੱਥੇ ਆ ਕੇ, ਮੈਨੂੰ ਲੱਗਦਾ ਅੱਜ ਇਕੱਠ ਸੀਗਾ, ਆਉਣਾ ਚਾਹੀਦਾ ਸੀ ਉਹਨਾਂ ਨੂੰ।
ਇੱਕ ਦਿੱਤੀ ਸੀ ਮਾੜੀ ਜਿਹੀ ਘੁਰਕੀ ਇਹਨੇ ਭਗਵੰਤ ਨੇ ਉਹਨੂੰ ਆਪਣੇ ਰਾਜੇ ਨੂੰ, ਕਹਿੰਦਾ ਤੇਰੀਆਂ ਫਾਈਲਾਂ ਮੇਰੇ ਕੋਲ ਪਈਆਂ, ਮੁੜ ਕੇ ਚੂੰ ਕੀਤੀ ਅੱਜ ਤੱਕ।
ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਖਹਿਰਾ ਬੋਲਦੇ ਸੀ ਅੱਜ ਤਾਂ, ਹੁਣ ਤਾਂ ਉਹ ਵੀ ਕਿਤੇ ਨਜ਼ਰ ਨਹੀਂ ਆਉਂਦੇ। ਕਹਿੰਦੇ
ਖਹਿਰਾ ਸਾਹਿਬ ਚੁੱਪ ਕਰ ਗਏ, ਇਹ ਮੈਨੂੰ ਸਮਝ ਨਹੀਂ ਆ ਰਹੀ।
ਹਰੇਕ ਮੁੱਦੇ ਦੇ ਮੂਹਰੇ ਹੁੰਦੇ ਸੀਗੇ ਹਰ ਥਾਂ ਤੇ, ਅੱਜ ਕਹਿੰਦੇ ਖਹਿਰਾ ਸਾਹਿਬ ਦਿਖੇ ਹੀ ਕਿਤੇ ਨਹੀਂ।
ਮੈਂ ਤਾਂ ਆਪ ਹੈਰਾਨ ਆ, ਪਤਾ ਨਹੀਂ ਖਹਿਰਾ ਸਾਹਿਬ ਨੂੰ ਕੀ ਜਨ ਦੁੱਖ ਲੱਗ ਗਿਆ ਵੀ ਹਰਾਤਾ ਲੋਕਾਂ ਨੇ।
ਲੱਖਾ ਸਿਧਾਣਾ ਸਾਡੇ ਨਾਲ ਮੌਜੂਦ ਨੇ। ਲੱਖੇ ਬਾਈ, ਆ ਪਾਣੀ ਦੀ ਬੋਤਲ ਫੜੀ ਹੋਈ ਆ, ਦੇਖਣ ਨੂੰ ਤਾਂ ਇਹ ਕੁਝ ਹੋਰ ਹੀ ਰੂਪ ਲੱਗਦਾ ਇਹਦਾ, ਜਿਵੇਂ ਇੱਕ ਕੋਕਾ ਕੋਲਾ ਹੁੰਦਾ ਜਾਂ ਕੋਈ ਪੈਟਰੋਲ ਡੀਜ਼ਲ ਲਈ ਫਿਰਦੇ ਹੋ, ਹੈ ਕੀ ਹੈ?
ਇਹ ਮੈਨੂੰ ਹੁਣੇ ਹੁਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਤੌਜ ਵਾਲੇ ਮਹਾਰਾਜ ਦਾ ਫੋਨ ਆਇਆ ਸੀ, ਕਹਿੰਦਾ ਲੱਖਾ ਸਿਆਂ ਮੈਂ ਪਾਣੀ ਪੀਣਾ, ਇਹ ਉਧਰ ਨੂੰ ਲੈ ਕੇ ਚੱਲਿਆ। ਹੁਣ ਮੈਂ ਲੁਧਿਆਣਾ ਸਿੱਧਾ ਚੰਡੀਗੜ੍ਹ ਨੂੰ ਚੱਲਿਆ।
ਤੁਹਾਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਪੀ ਲੈਣਗੇ?
ਉਹ ਕਿਹੜਾ ਬੇਈ ਚੋਂ ਨਹੀਂ ਸੀ ਪੀਤਾ, ਬੇਈ ਚੋਂ, ਤੇ 4 ਦਿਨ ਬੈੱਡ ਤੇ ਪਏ ਰਹੇ ਹਸਪਤਾਲ 'ਚ। ਹੁਣ ਇਹ ਜੋ ਇੱਕ ਬੂੰਦ ਪਿਆ ਕੇ ਆਉਣੀ ਹੈ ਵੀ ਆ ਜਾ ਮੈਂ ਪੀ ਲਾ, ਆਹ ਤੂੰ ਲੋਕਾਂ ਨੂੰ ਜ਼ਹਿਰ ਦੇ ਕੇ ਮਾਰ ਰਿਹਾ। ਕਿਹੜੇ ਡਰਾਮੇ ਤੂੰ ਕਰਦਾ ਰਿਹਾ ਕਿ ਲੋਕਾਂ ਨੂੰ ਜ਼ਹਿਰ ਦੇ ਕੇ ਬੁੱਢਾ ਦਰਿਆ ਮਾਰ ਰਿਹਾ, ਲੋਕ ਫੈਕਟਰੀਆਂ 'ਚ ਥੱਲੇ ਪਾਣੀ ਪਾ ਰਿਹਾ, ਯਾਰ ਕਿੱਥੇ ਅੱਜ ਉਹ ਮੁੱਖ ਮੰਤਰੀ? ਤਾਂ ਇਹ ਹੁਣ ਮੈਂ ਚੱਲਿਆ। ਉਹ ਨਾ ਮੈਂ ਕੁਦਰਤੀ ਕੀ ਹੋਇਆ, ਉਹ ਨਾ ਪਰਸੋਂ ਇੱਕ ਥਾਂ ਉਹ ਬੋਲ ਰਹੇ ਸ਼ਾਇਦ ਬਾਬੇ ਬਕਾਲੇ ਰੱਖੜ ਪੁੰਨਿਆਂ ਦੇ ਉੱਤੇ, ਤੇ ਉਹ ਕਹਿ ਰਹੇ ਸੀ ਕਿ ਜੀ ਜਿਹੜਾ ਬੰਦਾ ਤਹਿਸੀਲ 'ਚ ਜਾਂਦਾ, ਥਾਣੇ ਜਾਂਦਾ, ਪਟਵਾਰੀ ਕੋਲ ਜਾਂਦਾ, ਬਿਜਲੀ ਮਹਿਕਮੇ ਕੋਲ ਜਾਂਦਾ, ਮੈਂ ਫਾਈਲਾਂ ਮੰਗਾ ਲੈਂਦਾ।
ਜੀ।
ਉਹ ਮੈਂ ਵੀ ਪਿੱਛੇ ਜੇ ਕੋਈ ਮੇਰਾ ਕੰਮ ਸੀਗਾ, ਮੈਂ ਬਿਜਲੀ ਮਹਿਕਮੇ 'ਚ ਗਿਆ ਸੀ। ਉਹ ਕਹਿੰਦੇ ਫਿਰ ਮੈਂ ਨੰਬਰ ਚੱਕ ਚੱਕ ਫੋਨ ਕਰਦਾ ਬੰਦਿਆਂ ਨੂੰ। ਉਹ ਫੋਨ ਕਦੇ ਮੇਰਾ ਵੀ ਆ ਗਿਆ, ਮੇਰੀ ਵੀ ਗੱਲ ਹੋਈ ਪਰਸੋਂ।
ਅੱਛਾ।
ਮੈਂ ਵਾਹੀ ਲੱਖਾ ਬੋਲਦਾ ਸਿਧਾਣਾ। ਕਹਿੰਦਾ ਹੋਰ ਛੋਟੇ ਵੀਰ ਕੀ ਹਾਲ ਆ? ਮੈਂ ਕਿਹਾ ਬਾਈ ਮੈਂ ਤੁਹਾਡੇ ਕੋਲ ਆਉਂਗਾ ਜੀ, ਪਾਣੀ ਲੈ ਕੇ ਆਉਂਗਾ। ਕਹਿੰਦਾ ਹਾਂ ਆਪਾਂ ਪੀਵਾਂਗੇ ਬਾਈ ਇਕੱਠੇ। ਮੈਂ ਤਾਂ ਨਹੀਂ ਪੀਣਾ, ਤੁਸੀਂ ਪੀ ਲਿਓ। ਸੋ ਇਹ ਪਾਣੀ ਪਿਆਉਣਾ ਭਰਾਵਾ। ਤਾਂ ਗੱਲ ਚਲੋ ਹਾਸੇ ਚਲੀ ਗਈ ਆ, ਪਰ ਨਹੀਂ ਯਾਰ, ਅਸਲ ਦੇ ਵਿੱਚ ਜਿੰਨਾ ਪਿੰਡਾਂ 'ਚ ਵੀਰ ਮੇਰਾ ਮੈਂ ਗਿਆ ਨਾ, ਥੋੜੀ ਰੂਹ ਕੰਬ ਜੂਗੀ ਯਾਰ, ਕਦੇ ਜਾ ਕੇ ਕਦੇ ਗੇੜਾ ਮਾਰਿਆ ਯਾਰ। ਯਾਰ ਲੋਕਾਂ ਦਾ ਐਡਾ ਮਾੜਾ ਹਾਲ ਹੈ, ਕਿਡਨੀਆਂ ਉੱਡ ਰਹੀਆਂ ਨੇ, ਲੋਕਾਂ ਨੂੰ ਕੈਂਸਰ ਹੋ ਰਿਹਾ, ਕਾਲੇ ਪੀਲੀਏ ਹੋ ਰਹੇ ਨੇ ਯਾਰ, ਪਤਾ ਹੀ ਨਹੀਂ ਕਿਹੜੀ ਕਿਹੜੀ ਬਿਮਾਰੀ ਲੋਕਾਂ ਨੂੰ। ਇੱਕ ਪਿੰਡ ਮੈਂ ਗਿਆ, ਉੱਥੇ ਮੁੰਡਾ ਕੈਨੇਡਾ ਤੋਂ ਆਇਆ ਵਾ, ਪਿੰਡ ਸੀ ਸ਼ਾਇਦ ਖਾਰਾ ਪਿੰਡ ਸੀਗਾ ਜੇ ਮੈਂ ਨਾਂ ਭੁੱਲਦਾ ਹੋਵਾਂ। ਉਹ ਕਹਿੰਦਾ ਬਾਈ ਮੈਨੂੰ ਅੱਜ 15-20 ਦਿਨ ਹੋ ਗਏ ਕੈਨੇਡਾ ਤੋਂ ਆਏ ਨੂੰ, ਤੇ ਮੇਰੇ ਆਉਣ ਸਾਰ ਦੇ ਖੁਰਕ ਪੈ ਗਈ। ਮੈਂ ਕਾਰਨ ਕਹਿੰਦਾ ਮੈਂ ਪਾਣੀ ਪੀਣਾ। ਉਹ ਕਹਿੰਦਾ ਸਾਡੇ ਘੱਟੋ ਘੱਟ 90% ਪਿੰਡ 'ਚ ਖੁਰਕ ਪਈ ਵੀ ਆ ਲੋਕਾਂ ਨੂੰ। ਇਹੋ ਜਿਹੀਆਂ ਬਿਮਾਰੀਆਂ ਲੋਕਾਂ ਨੂੰ ਹੋ ਰਹੀਆਂ ਨੇ, ਚਮੜੀ ਦੇ ਰੋਗ ਜਿਹਨੂੰ ਆਪਾਂ ਹੱਡੀਆਂ ਦੇ ਜਾਂ ਪਤਾ ਨਹੀਂ ਕਿਹੜੇ ਕਿਹੜੇ ਰੋਗ ਡਾਕਟਰਾਂ ਦੀ ਸਮਝ ਨਹੀਂ ਆ ਰਹੇ। ਤੇ ਯਾਰ ਇਹ ਚੁੱਪ ਕਰਕੇ ਤੇ ਘੂਕ ਸੁੱਤਾ ਪਿਆ, ਇਹਨੂੰ ਕੋਈ ਪਰਵਾਹ ਨਹੀਂ, ਕੋਈ ਗੱਲ ਨਹੀਂ ਬਾਈ, ਪੰਜਾਬ ਦੇ ਪੁੱਤ ਹੁਣ ਜਾਗ ਖੜੇ ਆ। ਅੱਜ ਵੱਡਾ ਰੋਹ ਮਾਰਚ ਸੀਗਾ।
ਪਰ ਮੁੱਖ ਮੰਤਰੀ ਤਾਂ ਕਹਿੰਦੇ ਅਸੀਂ ਸਿਹਤਾਂ ਲਈ ਬਹੁਤ ਹੀ ਜ਼ਿਆਦਾ ਚਿੰਤਤ ਹਾਂ, ਸਿਹਤਮੰਦ ਪੰਜਾਬ ਬਣਾਉਣਾ, ਰੰਗਲਾ ਪੰਜਾਬ ਬਣਾਉਣਾ, ਸਿਉਣੇ ਦੀ ਚਿੜੀ ਸਾਡਾ ਪੰਜਾਬ ਹੁੰਦਾ ਸੀ, 75 ਸਾਲਾਂ 'ਚ ਲੁੱਟ ਕੇ ਖਾ ਲਿਆ, ਸਿਉਣੇ ਦੀ ਚਿੜੀ ਦੁਬਾਰੇ ਲੈ ਕੇ ਆਉਣੀ ਆ।
ਚਿੜੀ ਚੁੜੀ ਦਾ ਭਰਾਵਾ ਕਿਹੜੇ ਵੇਲੇ ਦੀ ਖਾ ਗਏ, ਖੰਭ ਖੁੰਭ ਵੀ ਖਾ ਗਏ ਉਹਦੇ, ਉਹ ਥੱਲੇ ਨੌਂਦਰਾਂ ਨੂੰਦਰਾਂ ਜੀਆਂ ਸਾਰਾ ਚੁੰਝ ਚੰਜ ਵੀ ਖਾ ਗਏ। ਕਿਹੜੀ ਚਿੜੀ ਦੀ ਗੱਲ ਕਰੀ ਜਾਂਦੇ ਆਪਾਂ ਪੰਜਾਬ ਦੀ? ਇਹਦਾ ਰੰਗਲਾ ਪੰਜਾਬ ਕਹਿੰਦੇ ਆ, ਰੰਗ ਵਾਲਾ ਬਣਾਤਾ, ਆਹ ਪੰਜਾਬ ਆਹ ਪੰਜਾਬ ਆ ਇਹਦਾ। ਆਹ ਕਾਲਾ ਮੇਰੇ ਹੱਥ 'ਚ ਪਾਣੀ ਆ, ਇਹ ਜਿਹੜਾ ਇਹ ਪਾਣੀ ਜ਼ਹਿਰ ਆ, ਇਹ ਜਿਹੜੀ ਬੁੱਢੇ ਦਰਿਆ ਦੀ ਲੋਕ ਪੀ ਰਹੇ ਆ, ਹਜ਼ਾਰਾਂ ਡੈਂਗ ਫੈਕਟਰੀਆਂ 'ਚ ਜ਼ਹਿਰ ਪਾ ਰਹੇ ਆ, ਉਹ ਪਾਣੀ ਆ ਭਰਾਵਾ। ਤੇ ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਵੀ ਅਸੀਂ ਫੈਕਟਰੀ ਦਾ ਵਿਰੋਧ ਕਰਦੇ ਹਾਂ, ਅਸੀਂ ਵਿਕਾਸ ਦਾ ਵਿਰੋਧ ਕਰਦੇ ਹਾਂ, ਇਹਦੇ ਵਿੱਚੋਂ ਇੱਕ ਬੂੰਦ ਪਾਣੀ ਪੀ ਲਓ, ਅਸੀਂ ਇੱਥੇ ਵਿਰੋਧ ਖਤਮ ਕਰ ਦਿਆਂਗੇ। ਤੇ ਸਾਰੇ ਆਪਣੇ ਟੱਬਰ ਨੂੰ ਪਿਆਓ, ਤੇ ਤੁਹਾਡੇ ਜਵਾਕ ਚੱਲੇ ਪੀਣ। ਲੋਕਾਂ ਦੇ ਜਵਾਕ, ਲੋਕਾਂ ਦੇ ਧੀਆਂ ਪੁੱਤ ਮਰਨ ਨੂੰ ਰੱਖਿਆ ਤੁਸੀਂ ਯਾਰ।
ਸੋ ਅੱਜ ਇਕੱਠ ਸੀ, 24 ਤਰੀਕ ਸੀ, 15 ਸਤੰਬਰ ਤੱਕ ਸਾਡਾ ਅਗਲਾ ਪ੍ਰੋਗਰਾਮ ਲੀਕ ਕੇ ਦੱਸ ਦਾਂਗੇ ਵੀ ਆ ਜਾਓ, ਇੱਥੋਂ ਆ ਬੰਨ ਮਾਰਨਾ ਤੇ ਇੱਥੋਂ ਬੰਦ ਕਰਨਾ, ਉਹਦੇ ਪਹੁੰਚ ਜਾਓ।
ਲੱਖੇ, ਤੁਹਾਡੇ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਾ ਦਿੰਦੇ ਆ, ਉਹ ਕਹਿੰਦੇ ਲੱਖੇ ਨੇ ਇਕੱਲੇ ਨੇ ਠੇਕਾ ਲਿਆ ਪੰਜਾਬ ਦਾ, ਕਹਿੰਦੇ ਇਹੀ ਹਰ ਥਾਂ ਉੱਠ ਕੇ ਤੁਰ ਪੈਂਦਾ, ਹਰ ਮੁੱਦਾ ਇਹਨੂੰ ਹੀ ਦੀਂਦਾ, ਹੋਰ ਤਾਂ ਕਿਸੇ ਨੂੰ ਦੀਂਦਾ ਹੀ ਨਹੀਂਗਾ।
ਆਓ ਫਿਰ ਖੜੋ, ਸੌਖਾ। ਮੈਂ ਤਾਂ ਦਿਨ ਰਾਤ ਛੱਡਿਆ, ਘਰ ਛੱਡਿਆ, ਤੁਰਿਆ ਫਿਰਦਾ, ਰਾਤ ਨੂੰ ਜਾਂਦਾ 12 ਵਜੇ ਵੜਦਾ, ਜਾਉ ਨਿਕਲਦਾ, ਕਈ ਵਾਰ ਰਾਤ ਵੀ ਬਾਹਰ ਕੱਟ ਲੈਂਦਾ। ਤੁਰੋ ਤਾਂ ਸਹੀ, ਬੈਠ ਕੇ ਕੋਈ ਪਵਾ ਕੇ 150 ਦਾ ਨੈੱਟ ਦੇ ਥੱਲੇ ਟਿੱਪਣੀ ਕਰ ਛੱਡਦਾ, ਸੌਖਾ। ਮੈਂ ਲਿਆ ਠੇਕਾ, ਹਾਂ ਮੈਂ ਮੰਨਦਾ ਮੈਂ ਠੇਕਾ ਲਿਆ, ਮੈਂ ਪੰਜਾਬ ਦਾ ਪੁੱਤ, ਅੰਦਰ ਦਰਦ ਆ ਤਾਂ ਠੇਕਾ ਲਿਆ। ਪਤਾ ਮੈਨੂੰ ਵੀ ਵਿਰਾਸਤ ਸਾਨੂੰ ਕਿੰਨਾ ਹਾਲਾਤਾਂ ਚੋਂ ਮਿਲੀ ਹੈ ਤੇ ਕਿੰਨੇ ਸਿਰ ਲਾ ਕੇ ਤੇ ਕਿੰਨਾ ਖੂਨ ਡੋਲ ਕੇ ਮਿਲੀ ਹੈ।
ਲੀਡਰ ਤਾਂ ਕਹਿੰਦੇ ਤੁਸੀਂ ਸਿਆਸਤ ਕਰਦੇ ਹੋ ਵੋਟਾਂ ਪਿੱਛੇ, ਜਿੱਦੇ ਐਮਐਲਏ ਐਮਪੀ ਬਣ ਗਏ ਉਦੋਂ ਹੀ ਘਰੇ ਬਹਿ ਜਾਓਗੇ।
ਤੇ ਜੇ ਮੈਂ ਐਮਐਲਏ ਐਮਪੀ ਬਣਨਾ, ਮੈਂ ਟਿਕਟ ਹੀ ਲੈ ਲੈਂਦਾ, ਦੋਨੇ ਹੱਥੀਂ ਤਿਆਰ ਸੀ ਕਾਂਗਰਸੀ ਤੇ ਤੇਰੇ ਆ ਝਾੜੂ ਵਾਲੇ ਵੀ ਅਸੀਂ ਐਮਪੀ ਟਿਕਟ ਦੇ ਦਿੰਦੇ ਤਾਂ ਮੈਂ ਉੱਧਰੋਂ ਬਣ ਜਾਂਦਾ, ਐਮਐਲਏ ਦੀ ਵੀ ਤਿਆਰ ਸੀ, ਮੈਂ ਉਹ ਵੀ ਬਣ ਜਾਂਦਾ ਫਿਰ। ਨਾਲੇ ਸਿਆਸਤ ਕਰਨੀ ਚੰਗੀ ਗੱਲ, ਸਿਆਸਤ ਕਰਨੀ ਕੋਈ ਮਾੜੀ ਗੱਲ ਨਹੀਂ ਆ, ਗੰਦੀ ਸਿਆਸਤ ਕਰਨੀ ਮਾੜੀ ਗੱਲ ਆ। ਜਿਹੜੀ ਅੱਜ ਪੰਜਾਬ ਦਾ ਮੁੱਖ ਮੰਤਰੀ ਦੇ ਸਾਰੇ ਜਿਹੜੇ ਐਮਐਲਏ ਐਮਪੀ ਕਰ ਰਹੇ, ਉਹ ਸਿਆਸਤ ਮਾੜੀ ਹੈ।
ਲੱਖੇ, ਓਪੋਜੀਸ਼ਨ ਕਹਿੰਦੇ ਹੁੰਦੇ ਆ ਸਰਕਾਰ ਨੂੰ ਘੇਰਦੀ ਹੁੰਦੀ ਆ, ਸਵਾਲ ਚੁੱਕਦੀ ਆ, ਅੱਜ ਤਾਂ ਕਹਿੰਦੇ ਓਪੋਜੀਸ਼ਨ ਵੀ ਚੁੱਪ ਬੈਠੀ ਆ। ਓਪੋਜੀਸ਼ਨ ਦੇ ਪ੍ਰਧਾਨ ਰਾਜਾ ਵੜਿੰਗ ਇੱਥੋਂ ਲੋਕ ਸਭਾ ਮੈਂਬਰ ਚੁਣੇ ਗਏ ਨੇ, ਉਹਨਾਂ ਨੇ ਵੀ ਨਹੀਂ ਇੱਥੇ ਆ ਕੇ, ਮੈਨੂੰ ਲੱਗਦਾ ਅੱਜ ਇਕੱਠ ਸੀਗਾ, ਆਉਣਾ ਚਾਹੀਦਾ ਸੀ ਉਹਨਾਂ ਨੂੰ।
ਇੱਕ ਦਿੱਤੀ ਸੀ ਮਾੜੀ ਜਿਹੀ ਘੁਰਕੀ ਇਹਨੇ ਭਗਵੰਤ ਨੇ ਉਹਨੂੰ ਆਪਣੇ ਰਾਜੇ ਨੂੰ, ਕਹਿੰਦਾ ਤੇਰੀਆਂ ਫਾਈਲਾਂ ਮੇਰੇ ਕੋਲ ਪਈਆਂ, ਮੁੜ ਕੇ ਚੂੰ ਕੀਤੀ ਅੱਜ ਤੱਕ, ਟੋਪੀਆਂ ਟਾਪੀਆਂ ਪਾ ਕੇ ਅੰਦਰ ਖਾਤੇ ਮਿਲ ਵੀ ਆਇਆ ਵੀ ਮੈਂ ਨਹੀਂ ਬੋਲਦਾ, ਮਾੜਾ ਮਾੜਾ ਉਨਾ ਕੁ ਵਿਰੋਧ ਜਾ ਕਰਿਆ ਕਰੂੰਗਾ, ਬਾਤ ਤੂੰ ਦੱਬੀ ਚੱਲ ਕੰਮ, ਕੋਈ ਗੱਲ ਨਹੀਂ।
ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਖਹਿਰਾ ਬੋਲਦੇ ਸੀ ਅੱਜ ਤਾਂ, ਹੁਣ ਤਾਂ ਉਹ ਵੀ ਕਿਤੇ ਨਜ਼ਰ ਨਹੀਂ ਆਉਂਦੇ ਕਹਿੰਦੇ।
ਖਹਿਰਾ ਸਾਹਿਬ ਚੁੱਪ ਕਰ ਗਏ, ਇਹ ਮੈਨੂੰ ਸਮਝ ਨਹੀਂ ਆ ਰਹੀ। ਤੇ ਬਾਜਵੇ ਵਰਗੇ ਪਤਾ
ਖਹਿਰਾ ਸਾਹਿਬ ਤਾਂ ਹਰੇਕ ਮੁੱਦੇ ਦੇ ਮੂਹਰੇ ਹੁੰਦੇ ਸੀਗੇ ਹਰ ਥਾਂ ਤੇ, ਅੱਜ ਕਹਿੰਦੇ ਖਹਿਰਾ ਸਾਹਿਬ ਦਿਖੇ ਹੀ ਕਿਤੇ ਨਹੀਂ।
ਮੈਂ ਤਾਂ ਆਪ ਹੈਰਾਨ ਆ, ਪਤਾ ਨਹੀਂ ਖਹਿਰਾ ਸਾਹਿਬ ਨੂੰ ਕੀ ਜਨ ਦੁੱਖ ਲੱਗ ਗਿਆ ਵੀ ਹਰਾਤਾ ਲੋਕਾਂ ਨੇ, ਪਰ ਦੁੱਖ ਨਹੀਂ ਮੰਨਣਾ ਚਾਹੀਦਾ। ਦੇਖੋ ਇਹ ਚੱਲਦੀਆਂ ਰਹਿੰਦੀਆਂ ਜਿੱਤਾਂ ਹਾਰਾਂ ਨਹੀਂ ਹੈ ਯਾਰ, ਸਾਡੇ ਲਈ ਜਿੱਤ, ਮੇਰੇ ਲਈ ਜਿੱਤ ਹਾਰ ਕੋਈ ਮਾਇਨੇ ਨਹੀਂ ਰੱਖਦੀ। ਹਾਂ ਦੁੱਖ ਲੱਗਿਆ ਕਿ ਯਾਰ ਜਿਹੜੀ ਆਵਾਜ਼ ਮੈਂ ਤੁਹਾਡੀ ਇੱਥੇ ਚੱਕਦਾ, ਅੱਜ ਮੈਂ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਆਇਆ ਲੈ ਕੇ ਇਕੱਠ ਲੁਧਿਆਣੇ 'ਚ, ਜੇ ਕਦੇ ਮੈਨੂੰ ਜਿਤਾਇਆ ਹੁੰਦਾ ਤੇ ਮੈਂ ਪਾਰਲੀਮੈਂਟ ਉੱਤੇ ਜਾਏ ਮੋਦੀ ਦੇ ਮੂਹਰੇ ਕਹਿੰਦਾ, ਗ੍ਰਹਿ ਮੰਤਰੀ ਦੇ ਮੂਹਰੇ ਕਹਿੰਦਾ ਵੀ ਸਾਡੀਆਂ ਜ਼ਹਿਰਾਂ ਬੰਦ ਕਰੋ ਪਾਣੀ 'ਚ ਪਾਉਣੀਆਂ। ਇਹੀ ਦੁੱਖ ਹੁੰਦਾ ਵੀ ਨਹੀਂ ਯਾਰ ਜਿੱਥੇ ਅਸੀਂ ਆਵਾਜ਼ ਚੱਕਣੀ ਹੈ ਸਾਨੂੰ ਉੱਥੇ ਤੱਕ ਪਹੁੰਚਦਾ ਤਾਂ ਕਰੋ ਯਾਰ। ਸੋ ਉਹ ਜਿੱਤਾਂ ਹਾਰਾਂ ਜ਼ਿੰਦਗੀ ਦਾ ਹਿੱਸਾ ਵੀਰ ਮੇਰਿਆ। ਜੇ ਅਸੀਂ ਆਈਂ ਨਿਰਾਸ਼ ਹੋ ਕੇ ਘਰੇ ਬਹਿ ਕੇ ਵੀ ਨਹੀਂ ਯਾਰ ਆਹ ਜਿੱਤਣਾ ਅਸੀਂ ਐਂ ਹੋਣਾ, ਆਈ ਜਿੱਤ, ਮੈਂ ਜਿੱਤ ਹਾਰ ਲਈ ਲੜ ਹੀ ਨਹੀਂ ਰਿਹਾ, ਮੈਂ ਪੰਜਾਬ ਲਈ ਲੜ ਰਿਹਾ ਆ, ਦਰਿਆਵਾਂ ਲਈ, ਪਾਣੀਆਂ ਲਈ, ਬੋਲੀ ਲਈ, ਧਰਤੀ ਲਈ, ਲੋਕਾਂ ਲਈ, ਜਵਾਨੀ ਲਈ। ਮੈਂ ਇਸ ਕਰਕੇ ਲੋਕਾਂ ਨੂੰ ਅਪੀਲ ਕਰਦਾ, ਜ਼ਮੀਨਾਂ ਨਾ ਵੇਚੋ, ਨਾ ਭੱਜੋ ਬਾਹਰ ਨੂੰ, ਨਾ ਛੱਡੋ ਪੰਜਾਬ।
ਮੈਂ ਇਕੱਲਾ ਥੋੜੀ, ਮੈਂ ਇੱਕ ਮੁੱਦੇ ਤੇ ਖੜਾ ਯਾਰ, ਮੈਂ ਤਾਂ ਹਰ ਮੁੱਦੇ ਤੇ ਲੋਕ, ਮੈਂ ਤਾਂ ਹਰ ਥਾਂ ਹੀ ਜਾਂਦਾ ਯਾਰ। ਮੈਂ 2 ਵਜੇ ਉੱਠ ਕੇ ਅਰਦਾਸ ਕਰਦਾ ਹਾਂ, ਪਰਮਾਤਮਾ ਮੇਰੇ ਪੰਜਾਬ ਦੇ ਲੋਕਾਂ ਨੂੰ ਅਕਲ ਦੇ, ਮੱਤ ਦੇ, ਸਮੱਤ ਦੇ ਕਿ ਇਹ ਲੋਕ ਆਪਣੀ ਧਰਤੀ ਨੂੰ ਪਿਆਰ ਕਰਨ, ਆਪਣੇ ਪਾਣੀ, ਗੁਰਬਾਣੀ ਕਹਿੰਦੇ ਪਾਣੀ ਪਿਓ ਹੈ, ਆਪਣੇ ਪਿਓ ਨੂੰ ਸਾਂਭਣ ਯਾਰ, ਆਪਣੇ ਦਰਿਆਵਾਂ ਨੂੰ ਬਚਾਉਣ। ਕਿਉਂ ਇੰਨੇ ਅਸੀਂ ਨਿਖੇਧ ਹੋ ਗਏ, ਕਿਉਂ ਨਿਕੰਮੇ ਹੋ ਗਏ, ਕਿਉਂ ਘਰਾਂ 'ਚ ਵੜ ਗਏ? ਮੇਰੀ 2 ਵਜੇ ਦੀ ਅਰਦਾਸ ਇਹ ਹੁੰਦੀ, ਪਰਮਾਤਮਾ ਲੋਕਾਂ ਨੂੰ ਅਕਲ ਦੇ ਤੇ ਮੇਰੀ ਜ਼ਿੰਦਗੀ ਵੀ ਲੇਖੇ ਲੱਗਦੀ ਹੈ ਕਦੇ, ਤੇ ਮੈਨੂੰ ਡੋਲਣ ਨਾ ਦੇਈਂ, ਮੇਰਾ ਭਰੋਸਾ ਕਾਇਮ ਰਵੇ ਤੇ ਮੈਂ ਨਿਰਪੱਖ ਹੋ ਕੇ ਦ੍ਰਿੜਤਾ ਦੇ ਨਾਲ ਪੰਜਾਬ ਲਈ ਲੱਗਿਆ ਰਹਾਂ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਲੱਖਾ ਸਿਧਾਣਾ ਸਾਡੇ ਨਾਲ ਮੌਜੂਦ ਸੀਗੇ। ਅੱਜ ਕਾਲੇ ਪਾਣੀਆਂ ਨੂੰ ਲੈ ਕੇ ਜਿਹੜਾ ਮੋਰਚਾ ਦੀ ਸ਼ੁਰੂਆਤ ਕੀਤੀ ਗਈ ਆ, ਉਸ ਦੇ ਵਿੱਚ ਵੱਡੀ ਸ਼ਮੂਲੀਅਤ ਕੀਤੀ ਆ। ਲੱਖਾ ਸਿਧਾਣਾ ਨੇ ਸੱਦਾ ਦਿੱਤਾ ਸੀ ਪੂਰੇ ਪੰਜਾਬ ਨੂੰ, ਤਾਂ ਪੰਜਾਬ ਉੱਭੜਿਆ ਵੀ ਆ। ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚੇ ਨੇ ਅਤੇ ਉਹਨਾਂ ਨੇ ਇਹ ਮੋਰਚੇ ਦੀ ਨੀਂਹ ਰੱਖੀ ਆ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਰਾਜਦੀਪ ਸਿੰਘ ਭੁੱਲਰ, SMTV Ludhiana.